ਮੇਰਾ ਨਾਮ ਵਰਪਾਲ ਸਿੰਘ ਬੱਬਰ ਹੈ ਤੇ ਮੈਂ ਇੱਕ ਵਰਕਰ, ਆਮ ਪਾਰਟੀ ਦਾ ਵਰਕਰ ਹਾਂ। ਇਹ ਦੁਕਾਨ ਉੱਨੀ ਸੌ ਸਤਾਨਵੇਂ ਦੀ ਲਈ ਹੋਈ ਆ। ਇਹ ਪਹਿਲੇ ਮੈਂ ਪਰਲੇ ਬੰਨੇ ਦੁਕਾਨ ਲਈ ਸੀ, ਆ ਦੇਖੋ ਵਿੱਚ ਕੰਧ ਵੱਜੀ ਹੋਈ ਆ। ਫਿਰ ਕੰਧ ਤੋੜ ਕੇ ਇਹ ਨਾਲ ਦੀ ਦੁਕਾਨ ਲਈ, ਪਝੱਤਰ ਹਜ਼ਾਰ ਰੁਪਈਆ ਉਸ ਟਾਈਮ ਪਗੜੀ ਵੀ ਦਿੱਤੀ ਗਈ। ਤੇ ਇਹ ਦੂਜੇ ਹੁਣ ਵਿਰੋਧੀ ਪਾਰਟੀ ਜਿਹੜੇ ਅੱਜ ਆ ਕੇ ਮੇਰੇ ਨਾਲ ਧੱਕਾ ਕੀਤਾ। ਤਿੰਨ ਮਹੀਨੇ ਹੋ ਗਏ ਸਰ, ਇਹ ਦੁਕਾਨ ਨੂੰ ਤਾਲਾ ਲਾਤਾ ਇਹਨਾਂ ਨੇ। ਮੈਂ ਹਸਪੀਟਲ ਦਸ ਦਿਨ ਰਿਹਾ, ਮੇਰਾ ਕਾਰੋਬਾਰ ਬੰਦ ਕਰਤਾ। ਜੇ ਮੈਂ ਧੱਕਾ ਕਰਨ ਵਾਲਾ ਹੁੰਦਾ ਤੇ ਮੈਂ ਤਿੰਨ ਮਹੀਨੇ ਪੁਲਿਸ ਪੁਲਿਸ ਕੋ ਕਿਉਂ ਧੱਕੇ ਖਾਵਾਂ? ਜੇ ਮੇਰੀ ਇੰਨੀ ਚੱਲੇ ਜਾਂ ਮੈਂ ਅ, ਕੋਈ ਧੱਕਾ ਕਿਸੇ ਨਾ ਕਰਾਂ। ਦੇਖੋ, ਆ ਦੇਖੋ, ਮੈਂ ਦਰਖਾਸਤ ਦਿੱਤੀ ਹੋਈ, ਠੀਕ ਹੈ ਸਰ, ਇਹ ਦਰਖਾਸਤ ਆ। ਮੈਂ ਦਰਖਾਸਤ ਵੀ ਦਿੱਤੀ ਕਮਿਸ਼ਨਰ ਸਾਹਿਬ ਨੂੰ, ਨੰਬਰੀ ਵੀ ਦਰਖਾਸਤ ਆ। ਮੇਰਾ ਕੋਈ ਮੈਨੂੰ ਕੋਈ ਇਹਦਾ ਕੋਈ ਮਤਲਬ ਕਿ ਕੁਛ ਹੱਲ ਨਹੀਂ ਹੋਇਆ।
ਇਹ ਕਿਹੜੀ ਜਗ੍ਹਾ ਤੇ ਦੁਕਾਨ ਹੈਗੀ ਹੈ ਜੀ?
ਇਹ ਸ- ਸਰਵਰਪੁਰਾ, ਗਲੀ ਨੰਬਰ ਦੋ, ਟਹਿਲੀ ਵਾਲਾ ਚੌਂਕ, ਸਰਦਾਰ ਦਰਸ਼ਨ ਸਿੰਘ ਉਹਨਾਂ ਦੀ ਇਹ ਦੁਕਾਨ ਆ ਕਿਰਾਏ ਤੇ, ਉਹਨਾਂ ਦੀ ਵਾਈਫ ਦੇ ਨਾਂ ਤੇ, ਠੀਕ ਆ ਜੀ। ਉਹ ਵੀ ਆ ਕੇ ਸਵੇਰੇ ਮੈਨੂੰ ਕਹਿੰਦੇ ਤੂੰ ਚਾਬੀਆਂ ਮਾਰ ਕੇ ਮੈਨੂੰ ਚਾਬੀਆਂ ਦੇ ਦੇਣ, ਠੀਕ ਹੈ। ਇੱਕ ਮੈਂ ਬਿਮ- ਬਿਮਾਰ ਹੋਇਆ ਬੰਦਾ, ਹਸਪੀਟਲ ਤੋਂ ਆਇਆ ਤੇ ਮੈਨੂੰ ਕੱਲ੍ਹ ਨੂੰ ਕੋਈ ਪਰੇਸ਼ਾਨੀ ਜਾਂ ਅਟੈਕ ਜਾਂ ਮੈਨੂੰ ਕੋਈ ਗੱਲਬਾਤ ਹੋ ਗਈ, ਸਰਦਾਰ ਦਰਸ਼ਨ ਸਿੰਘ ਦਾ ਸੋਨੂ, ਹਰਜੀਤ ਸਿੰਘ ਲੱਕੀ, ਹਰਜੀਤ ਸਿੰਘ ਲੱਕੀ ਇਹੋ ਜਿਹਾ ਸ਼ਖਸ ਵਾ, ਉਹ ਬਹੁਤ ਗੰਦਾ ਸ਼ਖਸ ਆ, ਉਹਨੇ ਸਾਰਾ ਹੀ ਸਾਡੇ ਘਰਾਂ ਦਾ ਬੇੜਾ ਗਰਕ ਕਰਤਾ। ਕਿਰਪਾਲ ਸਿੰਘ ਹੀਰਾ ਬੱਬਰ ਮੇਰਾ ਭਰਾ, ਉਹ ਮੇਰੇ ਤੇ ਇੰਨਾ ਧੱਕਾ ਕਰ ਰਿਹਾ ਵਾ। ਦੇਖੋ, ਜੇ ਮੈਂ ਤਿੰਨ ਮਹੀਨੇ ਹੋ ਗਿਆ ਮੇਰਾ ਕਾਰੋਬਾਰ ਇਸ ਬੰਦੇ ਦਾ ਕਾਰੋਬਾਰ ਹੀ ਬੰਦ ਕਰ ਦੋਗੇ ਤੁਸੀਂ, ਉਹ ਕਿੱਥੇ ਜਾਊਗਾ? ਆਂਢ ਗੁਆਂਢ ਤੁਸੀਂ ਪੁੱਛੋ ਇਹ ਕਿਹਦੀ ਦੁਕਾਨ ਆ, ਕੌਣ ਬੰਦਾ ਵਾ ਇੱਥੇ, ਮੈਂ ਕੋਈ ਚੋਰ ਆ ਜਾਂ ਮੈਂ ਠੱਗ ਵਾਂ? ਠੀਕ ਹੈ ਜੀ। ਮੈਂ ਇਹਨਾਂ ਨੂੰ ਕਿਹਾ ਠੀਕ ਹੈ, ਮੇਰੇ ਕੋਲ ਤੁਸੀਂ ਜਿਹੜਾ ਇਸ ਦੁਕਾਨ ਦਾ ਕਿਰਾਇਆਨਾਮਾ ਦਰਸ਼ਨ ਸਿੰਘ ਜੀ ਤੁਹਾਡੇ ਕੋਲ ਹੈਗਾ, ਤੁਸੀਂ ਲਿਆ ਕੇ ਦੇ ਦਿਓ ਮੀਡੀਆ ਨੂੰ, ਕਿਹਦੇ ਨਾਂ ਤੇ ਆ। ਮੈਂ ਇੱਥੋਂ ਉੱਠ ਕੇ ਮੈਂ ਬਾਹਰ ਚਲੇ ਜਾਂਦਾ ਵਾਂ, ਠੀਕ ਹੈ ਜੀ। ਜੇ ਮੇਰੇ ਨਾਂ ਤੇ ਕਿਰਾਇਆਨਾਮਾ ਨਹੀਂ ਆ ਤੇ ਇਹ ਸਟੇਟਮੈਂਟ ਆ, ਹਰ ਮਹੀਨੇ ਮੇਰੇ ਕੋਲ ਚਾਰ ਹਜ਼ਾਰ ਰੁਪਈਆ ਚੈੱਕ ਕਿਉਂ ਵਸੂਲ ਕੀਤਾ ਜਾ ਰਿਹਾ ਹੈ? ਇਹਨਾਂ ਦੇ ਵਾਈਫ ਦੇ ਨਾਂ ਦਾ ਚੈੱਕ ਦੇ ਰਿਹਾ, ਮੇਰੇ ਕੋਲ ਕਿਉਂ ਚੈੱਕ ਲਿਆ ਜਾ ਰਿਹਾ? ਮੈਨੂੰ ਕਿਉਂ ਇਹ ਖਰਾਬ ਕਰ ਰਿਹਾ? ਅਕਾਲੀ ਔਰ ਕਾਂਗਰਸ ਦੇਖ ਲਓ, ਇਹਨਾਂ ਦੀ ਦੁਕਾਨ ਤੇ ਜਾ ਕੇ ਸਾਰੇ ਅਕਾਲੀ ਤੇ ਕਾਂਗਰਸ ਇਕੱਠੇ ਹੋਏ ਆ। ਇਹ ਇਹਨਾਂ ਨੇ ਇੱਕ ਮੀਡੀਆ ਇਹ ਇਕੱਠੇ ਹੋ ਚੁੱਕੇ ਆ, ਇਹਨਾਂ ਸਮਝੌਤਾ ਹੋ ਸਕਿਆ ਕਿ ਕਿਸੇ ਢੰਗ ਨਾਲ ਇਸ ਬੰਦੇ ਨੂੰ ਉੱਥੋਂ ਦੁਕਾਨ ਚੋਂ ਕੱਢਿਆ ਜਾਵੇ, ਇਹ ਦੁਕਾਨ ਜਿਹੜੀ ਅਸੀਂ ਆਪਣੇ ਹਵਾਲੇ ਕਰ ਲਈਏ। ਤੇ ਦੇਖੋ, ਤ- ਮੈਂ ਵੀ ਆਪਣੀ ਸਰਕਾਰ ਤੇ ਮੈਨੂੰ ਭਰੋਸਾ ਵਾ, ਆਪਣੀ, ਤੇ ਮੈਂ ਆਪਣੇ ਸਰਕਾਰ ਕੋਲ ਜਾ ਰਿਹਾ ਵਾਂ, ਮੈਂ ਉਹਨਾਂ ਕੋਲ ਪੂਰਾ ਇਨਸਾਫ ਲਊਗਾ। ਮੈਂ ਇੱਕੋ ਗੱਲ ਕਹਿੰਦਾ, ਜੇ ਇਹਨਾਂ ਇੰਨੇ ਜੁਰਤ ਵਾਲੇ ਬੰਦੇ ਆ ਨਾ, ਗੁਰੂ ਰਾਮਦਾਸ ਦੇ ਘਰ ਆ ਕੇ ਸਹੁੰ ਖਾ ਜਾਣ। ਉਹ ਇਹ ਦੁਕਾਨ ਜਿਹੜੀ ਅਸੀਂ ਨੀਚੇ ਤੇ ਨਹੀਂ ਬੈਠੇ, ਸਾਡੇ ਕੋਲ ਨਹੀਂ ਕਿਰਾਇਆ ਲੈ ਰਹੇ। ਦੇਖੋ ਮੇਰੇ ਨਾਲ ਸਰ, ਮੇਰੇ ਅੰਦਰ ਆ ਕੇ ਮੈਨੂੰ ਚ ਕੁੱਟਿਆ ਗਿਆ ਹੈ, ਮੈਨੂੰ ਚਪੇੜਾਂ ਮਾਰੀਆਂ ਗਈਆਂ ਵਾ ਤੇ ਪੁਲਿਸ ਪ੍ਰਸ਼ਾਸਨ ਦੇ ਸਾਹਮਣੇ ਇਹ ਕੰਮ ਹੋਇਆ ਹੈ।
ਅੱਜ ਤੁਹਾਡੇ ਨਾਲ ਕੋਈ ਹਾਥਾਪਾਈ ਵੀ ਹੋਈ ਹੈ?
ਪੁਲਿਸ ਸਾਹਮਣੇ ਸੀ, ਦੇਖੋ ਉਸ ਟਾਈਮ ਲਾਈਟ ਵੀ ਗਈ ਸੀ ਤੇ ਪੁਲਿਸ ਮੇਰੇ ਬੇਟੇ ਨੂੰ ਚਪੇੜਾਂ ਮਾਰੀਆਂ ਤੇ ਧੱਕਾ ਮਾਰਿਆ, ਸਿਰ ਮਾਰਿਆ, ਮੈਨੂੰ ਚਪੇੜਾਂ ਮਾਰੀਆਂ। ਪੁਲਿਸ ਜਿਹੜੀ ਸਾਹਮਣੇ ਵੀਡੀਓ ਬਣਾ ਰਹੀ ਹੈ, ਪੁਲਿਸ ਕੋਲ ਵੀਡੀਓ ਹੈਗੀ ਇਸ ਚੀਜ਼ ਦੀ। ਦੇਖੋ ਇਹ ਥੋੜ੍ਹਾ ਗੱਲ ਹੈ ਕਿ ਤੁਸੀਂ ਪੁਲਿਸ ਦੇ ਸਾਹਮਣੇ ਹੀ ਇੱਕ ਧੱਕਾ ਕਰੋ, ਕਿਸੇ ਨੂੰ ਖਰਾਬ ਕਰੋ। ਤੇ ਇਹ ਦੇਖੋ ਸਰ ਸਟੇਟਮੈਂਟ ਮੇਰੀ, ਇਹ ਮੈਨੂੰ ਤਿੰਨ ਮਹੀਨੇ ਹੋ ਗਏ ਜੇ, ਦੇਖੋ ਮੈਂ ਖਰਾਬ ਹੋ ਰਿਹਾ। ਆਹ ਦੇਖੋ ਕਿੰਨੀ ਤਰੀਕ ਆ ਸਰ, ਸਤਾਰਾਂ ਦਸ, ਇਹ ਨੰਬਰ ਉੱਤੇ, ਠੀਕ ਆ ਜੀ। ਇਹ ਇਹ ਦਰਖਾਸਤ ਦੂਜੀ ਦਰਖਾਸਤ ਹੈ, ਦੇਖੋ ਇਹ ਵੀ ਦਰਖਾਸਤ ਹੈ, ਕਿਹੜੀ ਤਰੀਕ ਦੀ ਹੈ ਦੇਖੋ ਦਸ ਸਤਾਰਾਂ। ਕਮਿਸ਼ਨਰ ਸਾਹਿਬ ਨੂੰ ਵੱਖਰੀ ਦਿੱਤੀ, ਇੱਥੇ ਵੱਖਰੀ ਮੈਂ ਦਰਖਾਸਤ ਦਿੱਤੀ।
ਪੁਲਿਸ ਕਾਰਵਾਈ ਕਿਉਂ ਨਹੀਂ ਕਰਦੀ, ਕੀ ਲੱਗਦਾ ਪਿਆ?
ਦੇਖੋ ਪੁਲਿਸ ਨੂੰ ਇਹਨੇ ਗੁੰਮਰਾਹ ਕੀਤਾ ਗਿਆ ਹੈ। ਇੱਕ ਚਮੰਗ ਰੋਡ ਤੇ ਉੱਤੇ ਇੱਕ ਜਗ੍ਹਾ ਹੈ, ਉਹ ਜਗ੍ਹਾ ਦੇਖੋ ਇਹ ਮੇਰੇ ਫਾਦਰ ਸਾਹਿਬ ਦੇ ਨਾਂ ਤੇ ਆ ਇਹ ਜਗ੍ਹਾ, ਠੀਕ ਆ ਜੀ। ਇਹਦੀ ਪਾਵਰ ਅਟਾਰਨੀ ਮੇਰੇ ਫਾਦਰ ਸਾਹਿਬ ਮੇਰੇ ਨਾਂ ਕਰ ਗਏ ਹੋਏ ਆ, ਠੀਕ ਹੈ, ਅੱਧੀ ਉਹਦੇ ਨਾਂ ਤੇ ਅੱਧੀ ਮੇਰੇ ਨਾਂ ਤੇ, ਠੀਕ ਆ ਜੀ। ਇਹਨੇ ਪੁਲਿਸ ਨੂੰ ਜਾ ਕੇ ਕਿਹਾ ਕਿ ਇਸ ਜਗ੍ਹਾ ਦਾ ਕੋਰਟ ਕੇਸ ਹੈ, ਠੀਕ ਹੈ। ਮੈਂ ਥਾਣੇ ਜਾਂਦਾ ਰਿਹਾ, ਸਰ ਮੈਨੂੰ ਚਾਬੀਆਂ ਦਵਾਈ ਜਾਣ, ਮੇਰੇ ਨਾਲ ਧੱਕਾ ਹੋ ਰਿਹਾ ਹੈ। ਇਹਨੇ ਚਾਬੀਆਂ ਦਾ ਕੋਈ ਗੱਲ ਨਹੀਂ ਕੀਤੀ, ਉੱਥੇ ਜਾ ਕੇ ਕਹਿੰਦੇ ਕਿ ਇਹ ਕੋਰਟ ਕੇਸ ਹੈ। ਪੁਲਿਸ ਨੂੰ ਗੁੰਮਰਾਹ ਕਰਕੇ ਕਿ ਪੁਲਿਸ ਫਿਰ ਉਸ ਕੋਰਟ ਕੇਸ ਦੇ ਪਿੱਛੋਂ ਹਟ ਜਾਂਦੀ ਹੈ। ਜਦੋਂ ਮੈਨੂੰ ਇਹ ਚੀਜ਼ ਦਾ ਪਤਾ ਲੱਗਿਆ ਤੇ ਮੈਨੂੰ ਹੁਣ ਪਤਾ ਲੱਗਾ ਕਿ ਇਹਨੇ ਇਸ ਕਰਕੇ ਪੁਲਿਸ ਨੂੰ ਗੁੰਮਰਾਹ ਕਰਕੇ ਕਿ ਉਹ ਮੈਨੂੰ ਚਾਬੀਆਂ ਨਹੀਂ ਦਿੱਤੀਆਂ। ਪੁਲਿਸ ਇਹਨੂੰ ਬਹੁਤ ਵਾਰੀ ਫੋਨ ਕੀਤਾ ਅਸੀਂ, ਮੈਂ ਇਹਨੂੰ ਭਰਾ ਨੂੰ ਵੀ ਫੋਨ ਕੀਤਾ, ਵੀਰੇ ਤੂੰ ਆ ਕੇ ਇੱਥੇ ਬਹਿ, ਮੇਰੇ ਨਾਲ ਮੀਟਿੰਗ ਕਰ। ਤੇ ਇੱਕ ਮੇਰੇ ਆਪਣਾ ਮੇਰੇ ਜੀਜਾ ਜੀ ਹੈਗੇ ਆ, ਇਹ ਆਪਣਾ ਸਰ ਗੁਰੂ ਰਾਮਦਾਸ ਨਗਰ 'ਚ ਰਹਿੰਦੇ ਪਿਛਲੇ ਬੰਨੇ, ਉੱਥੇ ਮੀਟਿੰਗ ਰੱਖੀ, ਤੂੰ ਉੱਥੇ ਆ ਕੇ ਆ ਕੇ ਜੋ ਵੀ ਇਹਦਾ ਮਸਲਾ ਹੱਲ ਕਰੀਏ। ਉੱਥੇ ਵੀ ਨਹੀਂ ਆਇਆ, ਕਹਿੰਦਾ ਮੈਂ ਨਹੀਂ ਆਇਆ। ਮੈਂ ਤੂੰ ਉੱਥੇ ਨਹੀਂ ਨਾ ਸ਼ਹੀਦਾਂ ਸਾਹਿਬ ਜਾਂ ਗੁਰਦੁਆਰੇ ਸਾਹਿਬ ਆ ਜਾ, ਮੈਨੂੰ ਤਾਂ ਇਨਸਾਫ ਚਾਹੀਦਾ, ਮੈਨੂੰ ਇਨਸਾਫ ਤੁਸੀਂ ਕੋਈ ਵੀ ਦਵਾ ਦਿਓ, ਮੈਂ ਇਨਸਾਫ ਦੀ ਭੀਖ ਮੰਗਦਾ ਹਾਂ, ਪਲੀਜ਼ ਮੈਨੂੰ ਇਨਸਾਫ ਦਵਾਓ। ਮੈਂ
ਜਿਹੜੇ ਤੁਸੀਂ ਕਾਗਜ਼ ਦਿਖਾ ਰਹੇ ਹੋ ਕਿ ਇਸ ਦੁਕਾਨ ਦੇ ਜਾਂ ਹੋਰ ਕੋਈ ਜ਼ਮੀਨ ਦੇ ਆ?
ਦੇਖੋ ਇਹ ਦੁਕਾਨ ਆ ਜਿਹੜੇ ਆ ਦੇਖੋ ਇਹ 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 ਇਸ ਦੁਕਾਨ ਦੇ ਕਾਗਜ਼ ਆ ਜਿਹੜੀ ਮੇਰੇ ਕੋਲ ਹਰ ਮਹੀਨੇ ਸਟੇਟਮੈਂਟ ਮੇਰੇ ਚੈੱਕ ਇਹਨਾਂ ਦੇ ਖਾਤੇ ਜਾ ਰਿਹਾ, ਠੀਕ ਆ ਜੀ।
ਤੁਸੀਂ ਕਿਰਾਏਦਾਰ ਹੋ ਇਸ ਦੁਕਾਨ ਦੇ ਜੀ?
ਹਾਂ ਬਿਲਕੁਲ, ਮੈਂ ਚਾਰ ਹਜ਼ਾਰ ਰੁਪਏ ਮਹੀਨਾ ਦੇ ਰਿਹਾ, ਮੇਰੇ ਚੈੱਕ ਇਹਨਾਂ ਦੇ ਖਾਤੇ ਟ੍ਰਾਂਸਫਰ 'ਚ ਆ ਰਿਹਾ। ਅੱਜ ਸਰਦਾਰ ਦਰਸ਼ਨ ਸਿੰਘ ਉਹਨਾਂ ਦਾ ਬੇਟਾ ਆ ਕੇ ਮੈਨੂੰ ਧਮਕੀਆਂ ਲਾਉਣ, ਦੁਕਾਨ ਛੱਡਣ ਕਰਦੇ ਥੱਲੇ, ਤੂੰ ਮੈਨੂੰ ਚਾਬੀ ਦੇ ਦੇ। ਇਹ ਥੋੜ੍ਹਾ ਗੱਲ ਹੈ ਕਿ ਤੁਸੀਂ ਮੈਨੂੰ ਬਿਲਕੁਲ ਇਹ ਪਹਿਲੇ ਦੇਖੋ ਜੀ, ਵੇਖੋ ਜੀ, ਇਹਨਾਂ ਦੀ ਕਾਫੀ ਚਿਰ ਤੋਂ ਚਾਲ ਆ, ਇਹ ਚਾਲ ਨਾਲ ਜਿੰਦਰਾ ਮਾਰਿਆ ਗਿਆ ਹੈ ਕਿ ਇੱਕ ਆਮ ਪਾਰਟੀ ਦਾ ਵਰਕਰ ਆ, ਇਹਨੂੰ ਢਾਹ ਲਿੱਤਾ ਜਾਵੇ।
ਇਹ ਇੱਕੋ ਦਮ ਕਿਹਾ ਜਾਂ ਉਹਨਾਂ ਨੇ ਪਹਿਲੇ ਵੀ ਕਿਹਾ ਦੁਕਾਨ ਖਾਲੀ ਕਰਨ ਵਾਸਤੇ ਜਾਂ ਧੱਕਾਸ਼ਾਹੀ ਹੈ?
ਦੇਖੋ ਮੇਰੀ ਦੁਕਾਨ ਤੋਂ ਇਹ ਤੋਂ
ਦੁਕਾਨ ਖਾਲੀ ਕਰਾਉਣ ਵਾਸਤੇ ਤੁਹਾਨੂੰ ਕੋਰਟ ਵੱਲੋਂ ਕੋਈ ਨੋਟਿਸ ਦਿੱਤਾ, ਕੁਛ ਕੀਤਾ?
ਮੈਨੂੰ ਕੋਈ ਨੋਟਿਸ ਨਹੀਂ ਦਿੱਤਾ, ਨਾ ਮੇਰੇ 'ਤੇ ਕੋਈ ਗੱਲਬਾਤ ਆਈ ਆ, ਨਾ ਇਹਨਾਂ ਨੇ ਮੈਨੂੰ ਕੋਈ ਨੋਟਿਸ ਭੇਜਿਆ। ਇਹਨਾਂ ਨੇ ਸਿਰਫ ਇਹੀ ਚਾਹੁੰਦੇ ਆ ਕਿ ਇਹਦਾ ਕਾਰੋਬਾਰ ਬੰਦ ਹੋਏਗਾ। ਜਿਸ ਬੰਦੇ ਦਾ ਕਾਰੋਬਾਰ ਬੰਦ ਹੋਊ ਉਹਨੇ ਤਾਂ ਭਿੱਖ ਭੁੱਖ ਭੁੱਖਾ ਆਪੇ ਮਰ ਜਾਣਾ।
ਕੀ ਇਹ ਪਾਰਟੀ ਕਰਨ ਪਾਰਟੀ ਕਰਨ ਰੰਜਿਸ਼ਬਾਜੀ ਉਹ ਰੰਜਿਸ਼ਬਾਜੀ ਹੋ ਰਹੀ ਹੈ।
ਦੇਖੋ ਮੇਰਾ ਕਾਰੋਬਾਰ ਹੀ ਬੰਦ ਕਰਤਾ। ਦੇਖੋ, ਇਹ ਅਕਾਲੀ ਤੇ ਕਾਂਗਰਸੀ ਇਕੱਠੇ ਹੋ ਗਏ ਜੀ, ਦਾਗੇ ਤੋਂ ਬਸ਼ੱਕ ਦੀ ਇਹਨਾਂ ਦੀ ਦੁਕਾਨ ਦੇਖ ਲਓ। ਇਹ ਅਕਾਲੀਏ ਕਾਂਗਰਸੀ ਇਕੱਠੇ ਹੋ ਕੇ ਮੈਨੂੰ ਦਬਾ ਰਹੇ ਆ। ਦੇਖੋ, ਚਲੋ ਕੋਈ ਗੱਲ ਨਹੀਂ, ਅਸੀਂ ਦੱਬਣ ਵਾਲੇ ਨਹੀਂ ਬੰਦੇ, ਗੁਰੂ ਰਾਮਦਾਸ ਦੇ ਘਰ ਜਾਣ ਵਾਲੇ ਬੰਦੇ ਆ। ਉਹ ਸਾਡੇ ਤੇ ਮਿਹਰ ਕਰੇਗਾ, ਐਸੀ ਕੋਈ ਗੱਲ ਨਹੀਂ। ਮੈਨੂੰ ਉੱਤੇ ਵਿਸ਼ਵਾਸ ਆ। ਜਦੋਂ ਮੈਨੂੰ ਇਹਨਾਂ ਨੇ ਧੱਕੇ ਮਾਰ ਕੇ ਘਰੋਂ ਵੀ ਕੱਢ ਦਿੱਤਾ ਗਿਆ ਸੀ ਇਸ ਭਰਾ ਨੇ, ਮੇਰੇ ਵੱਡੇ ਨੇ, ਤੇ ਉਦੋਂ ਵੀ ਮੈਨੂੰ ਮਾਲਕ ਨੇ ਦਿੱਤਾ ਹੀ ਆ, ਸਭ ਕੁਝ ਦੇ ਦਿੱਤਾ। ਤੇ ਅੱਜ ਮੇਰੇ ਦੋ ਔਲਾਦਾਂ, ਦੋ ਸ਼ੇਰ ਆ, ਮੇਰੇ ਹੀਰੇ ਵਰਗੇ ਪੁੱਤ, ਮੈਨੂੰ ਮੇਰੇ ਬੱਚੇ ਚਾਹੀਦੇ, ਮੈਨੂੰ ਇਹਨਾਂ ਨੂੰ ਕੁਝ ਚਾਹੀਦਾ। ਜੇ ਸੱਚੇ ਆ ਤੇ ਲਿਆਓ, ਦੱਸੋ ਕਿ ਮੇਰੇ ਕੋਲ ਕਿਉਂ ਕਿਰਾਇਆ ਲੈ ਰਹੇ ਜੇ ਤੁਸੀਂ, ਤੇ ਮੈਨੂੰ ਕਿਉਂ ਮੈਨੂੰ ਤੰਗ ਕੀਤਾ ਜਾ ਰਿਹਾ ਵਾ? ਮੈਂ ਇੱਕ ਹਸਪੀਟਲ ਭਾਜੀ, ਮੈਂ ਪੰਦਰਾਂ ਦਿਨ ਹਸਪੀਟਲ ਪਾਰਵਤੀ ਲਾ ਗਿਆ। ਇਸੇ ਕਰਕੇ ਮੈਂ ਸੋਚ ਸੋਚ ਕੇ ਇੱਕ ਬਿਮਾਰ ਹੋ ਗਿਆ। ਮੈਂ ਚਾਹੁੰਦਾ ਸੀ ਇੱਕ ਭਰਾ ਵਾ, ਭਰਾ ਪਿਓ ਵਾਂਗੂ ਹੁੰਦਾ, ਪਰ ਪਿਓ ਵਾਂਗੂ ਇਹਨੂੰ ਕੀਤੇ ਨਹੀਂ। ਮੇਰੀ ਆ ਕੋਈ ਭੈਣਾਂ ਦੀ, ਕੋਈ ਸਿਸਟਰ ਦੀ ਗੱਲ ਵੀ ਨਹੀਂ ਇਹਨੇ ਸੁਣੀ।
ਸ਼ੋਰਟ 'ਚ ਗੱਲ ਕਰੋ ਭਾਈ।
ਇਹਦਾ ਇਨਸਾਫ ਕੀਤਾ ਜਾਵੇ। ਇਹ ਮੇਰੀ ਦੁਕਾਨ ਆ, ਮੈਨੂੰ ਧੱਕਾ ਨਾ ਕੀਤਾ ਜਾਵੇ। ਜੇ ਮੇਰੇ ਨਾਲ ਕਿਰਾਇਆ ਲੈ ਰਿਹਾ ਤੇ ਮੈਂ ਚੁੱਕ ਕੇ ਕਿਰਾਇਆ ਲੈ ਜਾ। ਸਰਦਾਰ ਦਰਸ਼ਨ ਸਿੰਘ ਉਹਨਾਂ ਦਾ ਕੋਈ ਮਤਲਬ ਨਹੀਂ ਆ ਆ ਕੇ ਮੇਰੀ ਦੁਕਾਨ ਤੇ ਇੱਥੇ ਬੋਲਣ ਦਾ।
ਇਹ ਕੱਲ੍ਹ ਇਤਲਾਹ ਮਿਲੀ ਸੀ ਕਿ ਇਹ ਇਹਦੇ ਸੰਬੰਧ 'ਚ ਅੱਜ ਪਾਰਟੀ ਨੂੰ ਬੁਲਾਇਆ ਗਿਆ ਸੀ। ਚਾਰ ਵਜੇ ਦੋਵਾਂ ਪਾਰਟੀਆਂ ਨੂੰ ਟਾਈਮ ਦਿੱਤਾ ਗਿਆ ਸੀ। ਇਨਫੈਕਟ ਅਜੇ ਤੱਕ ਦੋਵਾਂ 'ਚੋਂ ਕੋਈ ਆਇਆ ਨਹੀਂਗਾ। ਆਉਂਦੇ ਤਾਂ ਵੈਰੀਫਾਈ ਕਰਦੇ ਹਾਂ ਸਾਰੀ ਗੱਲ ਕੀ ਹੈ। Thank you.
ਤੇ ਜੋ ਜੋ ਵੀ ਬਣਦੀ ਕਾਰਵਾਈ ਹੋਏਗੀ।
ਹਾਂਜੀ, ਜੋ ਬਣਦੀ ਕ- ਕੀਤੀ।